My buddy has followed me here and he thinks this mat is set up for him, so.
Bharatiya test ਕਪਤਾਨ ਵਿਰਾਟ ਕੋਹਲੀ ਪਿਛਲੇ ਕੁਝ ਦਿਨਾਂ ਤੋਂ ਆਪਣੇ ਜਿਮ 'ਚ ਵਹਾਏ ਪਸੀਨੇ ਕਰਕੇ ਸੁਰਖੀਆਂ 'ਚ ਰਹੇ ਨੇ। ਵਿਰਾਟ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਵਿਰਾਟ ਕੋਹਲੀ ਜੰਮ ਕੇ ਵਰਕਆਊਟ ਕਰਦੇ ਨਜ਼ਰ ਆ ਰਹੇ ਨੇ। ਵਿਰਾਟ ਕੋਹਲੀ ਨੇ ਟੈਸਟ ਟੀਮ ਦੀ ਦਮਦਾਰ ਕਪਤਾਨੀ ਕੀਤੀ ਹੈ ਅਤੇ ਬੱਲੇ ਨਾਲ ਵੀ ਆਪਣੇ ਕਮਾਲ ਜਾਰੀ ਰੱਖੇ ਨੇ। ਵਿਰਾਟ ਦੀ ਕਪਤਾਨੀ 'ਚ ਭਾਰਤ ਨੇ ਵੈਸਟ ਇੰਡੀਜ਼ ਦੌਰੇ ਤੇ ਵੀ ਕਮਾਲ ਕੀਤਾ ਅਤੇ ਟੈਸਟ ਸੀਰੀਜ਼ 'ਚ ਜਿੱਤ ਦਰਜ ਕੀਤੀ। ਵਿਰਾਟ ਕੋਹਲੀ ਦੇ ਮੈਦਾਨ ਤੇ ਕੀਤੇ ਕਮਾਲ ਪਿੱਛੇ ਇੱਕ ਵੱਡਾ ਕਾਰਨ ਉਹਨਾਂ ਦੇ ਜਿਮ ਵਰਕਆਊਟ ਨੂੰ ਵੀ ਮੰਨਿਆ ਜਾਂਦਾ ਹੈ। ਪਰ ਹੁਣ ਵਿਰਾਟ ਜਿਮ ਵਰਕਆਊਟ ਇਕੱਲੇ ਨਹੀਂ ਕਰਦੇ, ਸਗੋਂ ਉਹਨਾਂ ਨੂੰ ਇੱਕ ਸਾਥੀ ਮਿਲ ਗਿਆ। ਇਹ ਸਾਥੀ ਹੋਰ ਕੋਈ ਨਹੀਂ ਬਲਕਿ ਉਹਨਾਂ ਦਾ ਪਾਲਤੂ ਕੁੱਤਾ ਬਰੂਨੋ ਹੈ। ਬਰੂਨੋ ਨੇ ਵੀ ਵਿਰਾਟ ਨਾਲ ਜਿਮ ਜਾਣਾ ਸ਼ੁਰੂ ਕਰ ਦਿੱਤਾ ਹੈ ਅਤੇ ਵਿਰਾਟ ਵੀ ਬਰੂਨੋ ਦਾ ਸਾਥ ਪਸੰਦ ਕਰ ਰਹੇ ਨੇ। ਵਿਰਾਟ ਨੇ ਆਪਣੇ ਟਵਿੱਟਰ ਅਕਾਊਂਟ ਤੇ ਇੱਕ ਵੀਡੀਓ ਪੋਸਟ ਕੀਤੀ। ਇਸ ਵੀਡੀਓ 'ਚ ਉਹਨਾਂ ਨੇ ਆਪਣੇ ਫੈਨਸ ਨੂੰ ਬਰੂਨੋ ਨਾਲ ਇੰਟਰੋਡਿਊਸ ਵੀ ਕੀਤਾ ਅਤੇ ਨਾਲ ਹੀ ਇੱਕ ਮੈਸੇਜ ਵੀ ਦਿੱਤਾ।
So I came down to the gym to do my workout and my buddy has followed me here and he thinks this mat is set up for him, so I don't know <laughs> what to do, but he seems quite keen on joining me for my workouts. Are you? You want to work out? Yeah. You want to work out? Okay, let's get to work.
ਇੰਜ ਲੱਗਦਾ ਹੈ ਕਿ ਬਰੂਨੋ ਵੀ ਵਿਰਾਟ ਦੇ ਨਾਲ-ਨਾਲ ਜਿਮ ਪਹੁੰਚ ਗਿਆ ਅਤੇ ਬਰੂਨੋ ਦਾ ਵੀ ਵਰਕਆਊਟ ਦਾ ਮੂਡ ਬਣ ਗਿਆ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਵਿਰਾਟ ਨੂੰ ਵਰਕਆਊਟ ਲਈ ਸਾਥ ਮਿਲ ਗਿਆ। ਵਿਰਾਟ ਦਾ ਅਗਲਾ ਟੀਚਾ ਹੁਣ ਭਾਰਤ ਨੂੰ ਨਿਊਜ਼ੀਲੈਂਡ ਖਿਲਾਫ ਘਰੇਲੂ ਸੀਰੀਜ਼ 'ਚ ਜਿੱਤ ਦਿਵਾਉਣਾ ਹੈ। ਇਹ ਵੀ ਵੇਖਣ ਲਾਇਕ ਰਹੇਗਾ ਕਿ ਬਰੂਨੋ ਵਿਰਾਟ ਦੀ ਬੱਲੇਬਾਜ਼ੀ ਤੋਂ ਪ੍ਰਭਾਵਿਤ ਹੋ ਕੇ ਬੈਟਿੰਗ ਕਰਨ ਦੀ ਕੋਸ਼ਿਸ਼ ਕਦੋਂ ਕਰਦਾ ਹੈ।